ਗਉੜੀ ਮਾਲਾ ਮਹਿਲਾ ਪੰਜਵਾਂ। ਪਾਇਆ ਲਾਲ ਰਤਨ ਮਨ ਪਾਇਆ, ਤਨ ਸੀਤਲ ਮਨ ਸੀਤਲ ਥੀਆ, ਸਤਿਗੁਰ ਸ਼ਬਦ ਸਮਾਇਆ। ਰਹਾਉ। ਲਾਥੀ ਭੂਖ ਤ੍ਰਿਸ਼ਨ ਸਭ ਲਾਥੀ, ਚਿੰਤਾ ਸਗਲ ਵਿਸਾਰੀ। ਕਰ ਮਸਤਕ ਗੁਰ ਪੂਰੈ ਧਰਿਓ, ਮਨ ਜੀਤੋ ਜਗ ਸਾਰੀ। ਤ੍ਰਿਪਤ ਅਘਾਏ ਰਹਿ ਰਿਦ ਅੰਤਰ, ਡੋਲਨ ਤੇ ਅਬ ਚੂਕੇ। ਅਖੁੱਟ ਖਜ਼ਾਨਾ ਸਤਿਗੁਰ ਦੀਆ, ਤੋਟ ਨਹੀਂ ਰੇ ਮੂਕੇ। ਅਚਰਜ ਏਕ ਸੁਨੋ ਰੇ ਭਾਈ, ਗੁਰ ਐਸੀ ਬੂਝ ਬੁਝਾਈ। ਲਹਾ ਪਰਦਾ ਠਾਕੁਰ ਜੋ ਭੇਟਿਓ, ਤੋ ਬਿਸਰੀ ਤਾਤ ਪਰਾਈ। ਕਹਿਓ ਨ ਜਾਈ ਇਹ ਅਚੰਭੋ, ਸੋ ਜਾਣੈ ਜਿਨ ਚਾਖਿਆ। ਕਹੋ ਨਾਨਕ ਸਚ ਭੈ ਬਿਗਾਸਾ, ਗੁਰ ਨਿਧਾਨ ਹਿਰਦੈ ਲੈ ਰਾਖਿਆ। ਗਉੜੀ ਮਾਲਾ ਮਹਿਲਾ ਪੰਜਵਾਂ। ਉਬਰਤ ਰਾਜਾ ਰਾਮ ਕੀ ਸ਼ਰਣੀ, ਸਰਬ ਲੋਕ ਮਾਇਆ ਕੇ ਮੰਡਲ, ਗਿਰ ਗਿਰ ਪਰਤੇ ਧਰਣੀ। ਰਹਾਉ। ਸ਼ਾਸਤ ਸਿਮਰਤ ਵੇਦ ਵਿਚਾਰੇ, ਮਹਾਪੁਰਖਨ ਇਉ ਕਹਿਆ। ਬਿਨ ਹਰ ਭਜਨ ਨਾਹੀ ਨਿਸਤਾਰਾ, ਸੂਖ ਨ ਕਿਨਹੂ ਲਹਿਆ। ਤੀਨ ਭਵਨ ਕੀ ਲਖਮੀ ਜੋਰੀ, ਬੂਝਤ ਨਾਹੀ ਲਹਿਰੇ। ਬਿਨ ਹਰ ਭਗਤ ਕਹਾਂ ਥਿਤ ਪਾਵੈ, ਫਿਰ ਤੋ ਪਹਿਰੇ ਪਹਿਰੇ। ਅਨਿਕ ਬਿਲਾਸ ਕਰਤ ਮਨ ਮੋਹਨ, ਪੂਰਨ ਹੋਤ ਨ ਕਾਮਾ। ਜਲਤੋ ਜਲਤੋ ਕਬਹੂ ਨ ਬੂਝਤ, ਸਗਲ ਬ੍ਰਿਥੇ ਬਿਨ ਨਾਮਾ। ਹਰ ਕਾ ਨਾਮ ਜਪੋ ਮੇਰੇ ਮੀਤਾ, ਇਹ ਸਾਰ ਸੁਖ ਪੂਰਾ। ਸਾਧ ਸੰਗਤ ਜਨਮ ਮਰਨ ਨਿਵਾਰੈ, ਨਾਨਕ ਜਨ ਕੀ ਤੂਰਾ। ਗਉੜੀ ਮਾਲਾ ਮਹਿਲਾ ਪੰਜਵਾਂ। ਮੋਕੋ ਇਹ ਬਿਦ ਕੋ ਸਮਝਾਵੈ, ਕਰਤਾ ਹੋਏ ਜਨਾਵੈ। ਰਹਾਉ। ਅਨਜਾਨਤ ਕਿਛ ਇਨਹਿ ਕਮਾਨੋ, ਜਪ ਤਪ ਕਛੂ ਨ ਸਾਧਾ। ਦਹ ਦਿਸ਼ ਲੈ ਇਹ ਮਨ ਦੌਰਾਇਓ, ਕਵਨ ਕਰਮ ਕਰ ਬਾਧਾ। ਮਨ ਤਨ ਧਨ ਭੂਮ ਕਾ ਠਾਕੁਰ, ਹਉ ਇਸ ਕਾ ਇਹ ਮੇਰਾ। ਭਰਮ ਮੋਹ ਕਛ ਸੂਝਸ ਨਾਹੀ, ਏ ਪੈਖਰ ਪੈ ਪੈਰਾ। ਤਬ ਇਹ ਕਹਾਂ ਕਮਾਵਨ ਪਰਿਆ, ਜਬ ਇਹ ਕਛੂ ਨ ਹੋਤਾ। ਜਬ ਏਕ ਨਿਰੰਜਨ ਨਿਰੰਕਾਰ ਪ੍ਰਭ, ਸਭ ਕਿਛ ਆਪੇ ਕਰਤਾ।
ਆਪਣੇ ਕਰਤਬ ਆਪੇ ਜਾਣੈ, ਜਿਨ ਇਹ ਰਚਨ ਰਚਾਇਆ। ਕਹੋ ਨਾਨਕ ਕਰਨਹਾਰ ਹੈ ਆਪੇ, ਸਤਿਗੁਰ ਭਰਮ ਚੁਕਾਇਆ। ਗਉੜੀ ਮਾਲਾ ਮਹਿਲਾ ਪੰਜਵਾਂ। ਹਰ ਬਿਨ ਅਵਰ ਕਿਰਿਆ ਬਿਰਥੇ, ਜਪ ਤਪ ਸੰਜਮ ਕਰਮ ਕਮਾਣੇ, ਇਹ ਓਰੈ ਮੂਸੇ। ਰਹਾਉ। ਬਰਤ ਨੇਮ ਸੰਜਮ ਮਹਿ ਰਹਿਤਾ, ਤਿਨ ਕਾ ਆਢ ਨ ਪਾਇਆ। ਆਗੈ ਚੱਲਣ ਔਰ ਹੈ ਭਾਈ, ਊਹਾਂ ਕਾਮ ਨ ਆਇਆ। ਤੀਰਥ ਨਾਏ ਅਰ ਧਰਨੀ ਭ੍ਰਮਤਾ, ਆਗੈ ਠੌਰ ਨ ਪਾਵੈ। ਊਹਾਂ ਕਾਮ ਨ ਆਵੈ ਇਹ ਬਿਦ, ਉਹ ਲੋਗਨ ਹੀ ਪਤਿਆਵੈ। ਚਤੁਰਬੇਦ ਮੁਖ ਬਚਨੀ ਉਚਰੈ, ਆਗੈ ਮਹਿਲ ਨ ਪਾਈਐ। ਬੂਝੈ ਨਾਹੀ ਏਕ ਸੁਧਾਖਰ, ਉਹ ਸਗਲੀ ਚਾਖ ਚਖਾਈਐ। ਨਾਨਕ ਕਹਤੋ ਇਹ ਵਿਚਾਰਾ, ਜੇ ਕਮਾਵੈ ਸੋ ਪਾਰ ਗਰਾਮੀ। ਗੁਰ ਸੇਵੋ ਅਰ ਨਾਮ ਧਿਆਵੋ, ਤਿਆਗੋ ਮਨੋ ਗੁਮਾਨੀ। ਗਉੜੀ ਮਾਲਾ ਮਹਿਲਾ ਪੰਜਵਾਂ। ਮਾਧੋ ਹਰ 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 ਮੁਖ ਕਹੀਐ, ਹਮ ਤੇ ਕਛੂ ਨ ਹੋਵੈ ਸੁਆਮੀ, ਜਿਉ ਰਾਖੋ ਤਿਉ ਰਹੀਐ। ਰਹਾਉ। ਕਿਆ ਕਿਛ ਕਰੈ ਕਿ ਕਰਣੈ ਹਾਰ, ਕਿਆ ਇਸ ਹਾਥ ਵਿਚਾਰੇ। ਜਿਤ ਤੁਮ ਲਾਵੋ ਤਿਤ ਹੀ ਲਾਗਾ, ਪੂਰਨ ਖਸਮ ਹਮਾਰੇ। ਕਰੋ ਕਿਰਪਾ ਸਰਬ ਕੇ ਦਾਤੇ, ਏਕ ਰੂਪ ਲਿਵ ਲਾਵੋ। ਨਾਨਕ ਕੀ ਬੇਨੰਤੀ ਹਰ ਪੈ, ਆਪਣਾ ਨਾਮ ਜਪਾਵੋ। ਰਾਗ ਗਉੜੀ ਮਾਝ ਮਹਿਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਦੀਨ ਦਿਆਲ ਦਮੋਦਰ ਰਾਇਆ ਜੀਓ, ਕੋਟ ਜਨਾ ਕਰ ਸੇਵ ਲਗਾਇਆ ਜੀਓ। ਭਗਤ ਵਛਲ ਤੇਰਾ ਬਿਰਦ ਰਖਾਇਆ ਜੀਓ, ਪੂਰਨ ਸਭਨੀ ਜਾਈ ਜੀਓ। ਕਿਉ ਪੇਖਾਂ ਪ੍ਰੀਤਮ ਕਵਨ ਸੁ ਕਰਣੀ ਜੀਓ, ਸੰਤਾਂ ਦਾਸੀ ਸੇਵਾ ਚਰਣੀ ਜੀਓ। ਏ ਜੀਓ ਵਤਾਈ ਬਲ ਬਲ ਜਾਈ ਜੀਓ, ਤਿਸ ਨਿਵ ਨਿਵ ਲਾਗੋਂ ਪਾਈ ਜੀਓ। ਪੋਥੀ ਪੰਡਤ ਵੇਦ ਖੋਜੰਤਾ ਜੀਓ, ਹੋਏ ਬੈਰਾਗੀ ਤੀਰਥ ਨਾਵੰਤਾ ਜੀਓ।
ਗੀਤ ਨਾਦ ਕੀਰਤਨ ਗਾਵੰਤਾ ਜੀਉ, ਹਰ ਨਿਰਭਉ ਨਾਮ ਧਿਆਈ ਜੀਉ। ਭੈ ਕਿਰਪਾਲ ਸੁਆਮੀ ਮੇਰੇ ਜੀਉ, ਪਤਿਤ ਪਵਿੱਤ ਲਗ ਗੁਰ ਕੈ ਪੈਰੇ ਜੀਉ। ਭਰਮ ਭਉ ਕਾਟ ਕੀਏ ਨਿਰਵੈਰੇ ਜੀਉ, ਗੁਰ ਮਨ ਕੀ ਆਸ ਪੁਰਾਈ ਜੀਉ। ਜਿਨ ਨਾਉ ਪਾਇਆ ਸੋ ਧਨਵੰਤਾ ਜੀਉ, ਜਿਨ ਪ੍ਰਭ ਧਿਆਇਆ ਸੋ ਸ਼ੋਭਾਵੰਤਾ ਜੀਉ। ਜਿਸ ਸਾਧੂ ਸੰਗਤ ਤਿਸ ਸਭ ਸੁਕਰਣੀ ਜੀਉ, ਜਨ ਨਾਨਕ ਸਹਿਜ ਸਮਾਈ ਜੀਉ। ਗੌੜੀ ਮਹਿਲਾ ਪੰਜਵਾਂ ਮਾਝ। ਆਓ ਹਮਾਰੇ RAM ਪਿਆਰੇ ਜੀਉ, ਰੈਣ ਦਿਨਸ ਸਾਸ ਸਾਸ ਚਿਤਾਰੇ ਜੀਉ। ਸੰਤ ਦਿਓ ਸੰਦੇਸ਼ਾ ਪੈ ਚਰਣਾਰੇ ਜੀਉ, ਤੁਧ ਬਿਨ ਕਿਤ ਬਿਦ ਤਰੀਐ ਜੀਉ। ਸੰਗ ਤੁਮਾਰੈ ਮੈਂ ਕਰੇ ਅਨੰਦਾ ਜੀਉ, ਵਣ ਤੇਣ ਤ੍ਰਿਭਵਨ ਸੁਖ ਪਰਮਾਨੰਦਾ ਜੀਉ। ਸੇਜ ਸੁਹਾਵੀ ਇਹ ਮਨ ਬਿਕਸੰਦਾ ਜੀਉ, ਪੇਖ ਦਰਸ਼ਨ ਇਹ ਸੁਖ ਲਈਐ ਜੀਉ। ਚਰਨ ਪਖਾਰ ਕਰੀ ਨਿਤ ਸੇਵਾ ਜੀਉ, ਪੂਜਾ ਅਰਚਾ ਬੰਦਨ ਦੇਵਾ ਜੀਉ। ਦਾਸਨ ਦਾਸ ਨਾਮ ਜਪ ਲੇਵਾ ਜੀਉ, ਬਿਨੋ ਠਾਕੁਰ ਪੈ ਕਹੀਐ ਜੀਉ। ਇਛ ਪੁੰਨੀ ਮੇਰੀ ਮਨ ਤਨ ਹਰਿਆ ਜੀਉ, ਦਰਸ਼ਨ ਪੇਖਤ ਸਭ ਦੁੱਖ ਪਰਹਰਿਆ ਜੀਉ। ਹਰ ਹਰ ਨਾਮ ਜਪੇ ਜਪ ਤਰਿਆ ਜੀਉ, ਇਹ ਅਜਰ ਨਾਨਕ ਸੁਖ ਸਹੀਐ ਜੀਉ। ਗੌੜੀ ਮਾਝ ਮਹਿਲਾ ਪੰਜਵਾਂ। ਸੁਣ ਸੁਣ ਸਾਜਨ ਮਨ ਮਿੱਤ ਪਿਆਰੇ ਜੀਉ, ਮਨ ਤਨ ਤੇਰਾ ਇਹ ਜੀਉ ਵਿਵਹਾਰੇ ਜੀਉ। ਵਿਸਰ ਨਾਹੀ ਪ੍ਰਭ ਪ੍ਰਾਣ ਅਧਾਰੇ ਜੀਉ, ਸਦਾ ਤੇਰੀ ਸ਼ਰਣਾਈ ਜੀਉ। ਜਿਸ ਮਿਲਿਐ ਮਨ ਜੀਵੈ ਭਾਈ ਜੀਉ, ਗੁਰ ਪ੍ਰਸਾਦੀ ਸੋ ਹਰ ਹਰ ਪਾਈ ਜੀਉ। ਸਭ ਕਿਛ ਪ੍ਰਭ ਕਾ ਪ੍ਰਭ ਕੀਆ ਜਾਈ ਜੀਉ, ਪ੍ਰਭ ਕੋ ਸਦ ਬਲ ਜਾਈ ਜੀਉ। ਇਹ ਨਿਧਾਨ ਜਪੈ ਵਡ ਭਾਗੀ ਜੀਉ, ਨਾਮ ਨਿਰੰਜਨ ਏਕ ਲਿਵ ਲਾਗੀ ਜੀਉ। ਗੁਰ ਪੂਰਾ ਪਾਇਆ ਸਭ ਦੁੱਖ ਮਿਟਾਇਆ ਜੀਉ, ਆਠ ਪਹਿਰ ਗੁਣ ਗਾਇਆ ਜੀਉ।
ਰਤਨ ਪਦਾਰਥ ਹਰ ਨਾਮ ਤੁਮਾਰਾ ਜੀਉ। ਤੂੰ ਸੱਚਾ ਸ਼ਾਹ ਭਗਤ ਵਣਜਾਰਾ ਜੀਉ। ਹਰ ਧਨ ਰਾਸ ਸੱਚ ਵਾਪਾਰਾ ਜੀਉ। ਜਨ ਨਾਨਕ ਸਦ ਬਲਹਾਰਾ ਜੀਉ। ਰਾਗ ਗਉੜੀ ਮਾਝ ਮਹਿਲਾ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਤੂੰ ਮੇਰਾ ਬਹੁ ਮਾਣ ਕਰਤੇ, ਤੂੰ ਮੇਰਾ ਬਹੁ ਮਾਣ। ਜ਼ੋਰ ਤੁਮਾਰੈ ਸੁਖ ਵਸਾਂ, ਸੱਚ ਸ਼ਬਦ ਨੀਸ਼ਾਨ। ਰਹਾਉ। ਸਭੇ ਗੱਲਾਂ ਜਾਤੀਆਂ ਸੁਣ ਕੇ ਚੁੱਪ ਕੀਆ, ਕਦ ਹੀ ਸੁਰਤ ਨ ਲੱਧੀਆ ਮਾਇਆ ਮੋਹੜਿਆ। ਦੇ ਬੁਝਾਰਤ ਸ਼ਾਰਤਾ ਸੇ ਅੱਖੀਂ ਡਿਠੜਿਆ। ਕੋਈ ਜੇ ਮੂਰਖ ਲੋਭੀਆ ਮੂਲ ਨ ਸੁਣੀ ਕਹਿਆ। ਇਕਸ ਦੁਹੋਂ ਚਹੁ ਕਿਆ ਗਣੀ, ਸਭ ਇਕਤ ਸਾਧ ਮੁਠੀ। ਇਕ ਅਧ ਨਾਏ ਰਸੀਅੜਾ ਕਾ ਵਿਰਲੀ ਜਾਏ ਉਠੀ। ਭਗਤ ਸੱਚੇ ਦਰ ਸੋਹੰਦੇ ਆਨੰਦ ਕਰੈ ਦਿਨ ਰਾਤ। ਰੰਗ ਰਤੇ ਪਰਮੇਸ਼ਰੈ ਜਨ ਨਾਨਕ ਤਿਨ ਬਲ ਜਾਤ।